ਕੀਤੀ, ਹੁਣ ਅੱਗੇ ਕੋਈ ਸੁਣੇ ਤਾਂ ਹੋਈ ਹੈ।
ਅੱਛਾ ਜੀ, ਮੰਗਾਂ ਕਰਦੇ ਹੁੰਦੇ?
ਕਰਦੇ ਆ ਮੰਗਾਂ, ਮੰਗਾਂ ਤਾਂ ਪਹਿਲਾਂ ਹੀ ਕਰਦੇ ਆ, ਪਹਿਲਾਂ ਹੀ ਕਹਿੰਦੇ ਵੀ ਇਹ ਸਾਡੇ ਜਦੋਂ ਧੁੱਸੀ ਦੇ ਮਿੱਟੀ ਪਾਈ ਹੈ, ਧੁੱਸੀ ਵਾਲੀ। ਹਾਂਜੀ। ਇਹ ਕਹਿੰਦੇ ਸਾਡੇ ਐਂਟਰ ਆ ਨਹੀਂ, ਐਂਟਰ ਤੇ ਕਿਸੇ ਦੀ ਹੈਗੀ ਆ ਨਾ ਜੀ, ਜਿਹੜਾ ਸਪਰ।
ਨਹੀਂ, ਐਂਟਰ ਕੀ ਰੌਲਾ ਹਦੂਦ ਦਾ?
ਆਹੋ, ਵੀ ਇਹ ਬਈ ਸਾਡੇ ਮਹਿਕਮੇ ਵਿੱਚ ਆ ਨਹੀਂ।
ਪਰ ਮਹਿਕਮਾ ਜਿਹੜਾ ਵਾ, ਇਹ ਵੱਡਾ ਮਸਲਾ ਵਾ।
ਹਾਂ, ਤੇ ਉਹ ਮਹਿਕਮਾ
ਹਦੂਦ ਜਿਹੜੀ ਹੁਸ਼ਿਆਰਪੁਰ ਦੀ ਵੀ ਆਉਂਦੀ ਆ ਜਾਂ ਮੁਕੇਰੀਆਂ ਦੀ ਆਉਂਦੀ।
ਇੱਥੇ ਕੋਈ ਨਹੀਂ, ਇਹ ਸਭ ਟਾਂਡੇ ਜੀ।
ਪਰ ਤਾਲਮੇਲ ਦੋਨਾਂ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਦਾ ਜਿਹੜਾ ਬਣ ਸਕਦਾ ਆਪਸ 'ਚ।
ਆਹੋ, ਤੇ ਉਹ ਨਾ ਬਣਾਉਣਾ ਹੁਣ।
ਠੀਕ ਹੈ ਜੀ।
2023 ਵਿੱਚ ਸਾਰਿਆਂ ਨੂੰ ਪਤਾ ਵੀ ਫਲੱਡ ਆਇਆ ਸੀਗਾ ਤੇ ਇਸ ਚੀਜ਼ ਦਾ ਮਤਲਬ ਹੁੰਦਾ ਜੀ ਸੇਫਟੀ, ਪਿੰਡਾਂ ਦੀ ਸੇਫਟੀ। ਜਦੋਂ ਸੇਫਟੀ ਨਹੀਂ ਰਹੀ ਤੇ ਫਿਰ ਕੋਈ ਫਾਇਦਾ ਨਹੀਂ ਇਸ ਚੀਜ਼ ਦਾ, ਬਣਾਉਣ ਦਾ ਵੀ ਫਾਇਦਾ ਨਹੀਂ ਸੀਗਾ। ਪਰ ਮੌਕੇ ਦੇ ਸਰਕਾਰਾਂ ਨੂੰ ਆਪਾਂ ਝੂਠਾ ਨਹੀਂ ਕਹਿ ਸਕਦੇ। ਫਰਜ਼ ਹੁੰਦਾ ਆ ਪੰਚਾਇਤਾਂ ਦਾ, ਪਿੰਡਾਂ ਦਾ। ਪੰਚਾਇਤਾਂ ਨੇ ਕਹਿਣਾ ਹੁੰਦਾ ਆ ਸਰਕਾਰਾਂ ਨੂੰ, ਸਰਕਾਰਾਂ ਨੇ ਅੱਗੇ ਕੰਮ ਕਰਨੇ ਹੁੰਦੇ ਆ। ਪੰਚਾਇਤਾਂ ਆਪਣੇ ਸ਼ਾਇਦ ਜ਼ੋਰ ਲਾ ਰਹੀਆਂ ਨੇ, ਪਰ ਸਰਕਾਰਾਂ ਦੇ ਕੰਨ 'ਚ ਸ਼ਾਇਦ ਨਹੀਂ ਜੂੰ ਸਰਕ ਰਹੀ ਕਿ ਇਹ ਸੇਫਟੀ ਜਿਹੜੇ ਇਹਨਾਂ ਨੂੰ ਦੁਬਾਰਾ ਤਿਆਰ ਕੀਤਾ ਜਾਏ, ਤੇ ਜਾਂ ਫਿਰ ਦੁਬਾਰਾ ਵੇਖ ਰਹੇ ਆ ਵੀ ਇੱਕ ਵਾਰੀ ਵੇਖ ਕੇ ਦੁਬਾਰਾ ਫਿਰ ਇਹਨੂੰ ਸੈੱਟ ਕਰਾਂਗੇ ਵੀ ਹੜ੍ਹ ਆਉਂਦਾ ਕਿ ਨਹੀਂ ਆਉਂਦਾ। ਸੋ ਤੁਹਾਡੇ ਚੈਨਲ ਦੇ ਮਾਧਿਅਮ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪੁੱਜਣੀ ਚਾਹੀਦੀ ਆ ਕਿ ਸਭ ਇੱਕ ਇਹ ਸੇਫਟੀ ਆ ਤੇ ਇੱਕ ਸ਼ਾਇਦ ਦਲੇਰਪੁਰ ਖੇੜੇ ਤੱਕ, ਦੋ ਸੇਫਟੀ ਜਿਹੜੇ ਟੁੱਟੇ ਹੋਏ ਨੇ।
ਸੇਫਟੀ ਸਪਰ।
ਸੇਫਟੀ ਸਪਰ ਟੁੱਟੇ ਹੋਏ ਨੇ। ਕੋਸ਼ਿਸ਼ ਸਰਕਾਰ ਦੀ ਇਹ ਚਾਹੀਦੀ ਪਹਿਲਾਂ ਇਹਨਾਂ ਨੂੰ ਕਰਕੇ ਧੁੱਸੀ ਤੇ ਮਿੱਟੀ ਪਾਉਣ ਦਾ ਬਾਅਦ ਚ ਫਰਜ਼ ਬਣਦਾ ਸੀਗਾ। ਸੜਕ ਤੇ ਚਾਲੂ ਹੋ ਹੀ ਜਾਣੀ ਸੀ। ਪਹਿਲਾਂ ਸੇਫਟੀ ਸਪਰ ਬੰਨ੍ਹ ਕੇ ਫਿਰ ਅੱਗੇ ਕੰਮ ਕਰਦੇ। ਤੋ ਬਾਕੀ ਤੁਸੀਂ ਵੇਖ ਹੀ ਰਹੇ ਹੋ, ਪਾਣੀ ਦਾ ਵਹਾਅ ਫਿਲਹਾਲ ਤਾਂ ਅਜੇ ਵਧ ਹੀ ਰਿਹਾ। ਮਾਲਕ ਕਰੇ ਇੱਥੋਂ ਤੱਕ ਨਾ ਨੌਬਤ ਆਵੇ ਕਿ ਪਿੰਡਾਂ ਨੂੰ ਫਿਰ ਉੱਠ ਕੇ ਘਰਾਂ ਤੋਂ ਬਾਹਰ ਜਾਣਾ ਪਏ। ਛੋਟੇ ਛੋਟੇ ਬੱਚੇ ਆਣ ਡੇ ਵੇਖਣ, ਡਰ ਹੈਗਾ ਸਾਰਿਆਂ ਦੇ ਮਨਾਂ 'ਚ। ਪਾਣੀ ਥੋੜ੍ਹਾ ਚਾਹੇ ਬਹੁਤਾ ਆ, ਡਰ ਇੱਕ ਬਣਿਆ ਹੋਇਆ 23 ਤੋਂ ਲੈ ਕੇ। ਪਹਿਲਾਂ ਵੀ ਆਂਦੇ ਰਹੇ ਆ, ਹੁਣ ਵੀ ਜਿੱਦਾਂ ਪਾਣੀ ਦਾ ਵਹਾਅ ਵੱਧ ਰਿਹਾ ਏ, ਹੋ ਸਕਦਾ ਵਾ ਪਾਣੀ ਇਹ ਤੋਂ ਵੱਧ ਹੋ ਵੀ ਸਕਦਾ ਹੈ, ਕਿਉਂਕਿ ਡੈਮ ਤੇ ਤਾਂ ਕੋਈ ਬੈਠਾ ਨਹੀਂ, ਅਸੀਂ ਜਾ ਕੇ ਪਤਾ ਨਹੀਂ ਕਿੰਨਾ ਪਾਣੀ ਛੱਡ ਦੇਣਾ ਉਹਨਾਂ ਨੇ ਜਾਂ ਕਿੰਨਾ ਨਹੀਂ ਛੱਡਣਾ। ਦੱਸਦੇ ਕੁਛ ਆ, ਕਰਦੇ ਕੁਛ ਆ। ਸੋ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ ਜੀ।